ਅਕਸਰ ਆਪਾਂ ਨੇ ਗੋਭੀ ਦੇ, ਆਲੂਆਂ ਦੇ, ਪਿਆਜ਼ਾਂ ਦੇ, ਹੋਰ ਬ- ਕਈ ਤਰ੍ਹਾਂ ਦੇ ਪਕੌੜੇ ਦੇਖੇ ਹੋਣਗੇ, ਪਰ ਜਿਹੜੇ ਅੱਜ ਤੁਹਾਨੂੰ ਪਕੌੜੇ ਵਿਖਾਉਣ ਜਾ ਰਹੇ ਹਾਂ, ਆਈਸਕ੍ਰੀਮ ਦੇ ਪਕੌੜੇ। ਜੀ ਬਿਲਕੁਲ ਸਹੀ ਗੱਲ ਸੁਣੀ, ਇਹ ਵੀਰ ਨੂੰ ਵੀਹ ਸਾਲ ਤਕਰੀਬਨ ਹੋ ਚੁੱਕੇ ਨੇ ਆਈਸਕ੍ਰੀਮ ਦੇ ਪਕੌੜੇ ਕੱਢਦੇ ਹੋਏ। ਕਿਸ ਤਰ੍ਹਾਂ ਵੀਰ ਜੀ ਆਪਣੇ ਇਹ ਜ਼ਿਹਨ ਚ ਆਈ ਕਿ ਜਿਹੜੀ ਆਪਾਂ ਨਵੀਂ ਚੀਜ਼ ਹੈ ਜਿਹੜੀ ਇਹ ਆਪਾਂ ਪੇਸ਼ ਕਰੀਏ?
ਸਾਡੇ ਦੋਸਤਾਂ ਸੀਗਾ ਜੀ, ਭਗਵੰਤ ਮਾਨ ਦੀ ਕੈਸੇਟ ਆਈ ਸੀ ਕੁਲਫੀ ਗਰਮਾ ਗਰਮ, ਉਹਦੀ ਪ੍ਰੇਰਨਾ ਤੋਂ ਬਸ ਸਾਡੇ ਦੋਸਤ ਕਹਿਣ ਲੱਗੇ ਆ ਬਣਾ ਕੇ ਦਿਖਾ ਦਿਓ। ਬਸ ਉਹਦੇ ਤੋਂ ਕੋਸ਼ਿਸ਼ ਕਰਦੇ ਕਿ ਇੱਕ ਦਿਲ 'ਚ ਧਾਰ ਲਿਆ ਵੀ ਆਪਾਂ ਨੇ ਬਣਾਉਣੀ ਹੈ ਚੀਜ਼। ਇੱਕ ਦਿਨ ਮਾਲਕ ਨੇ ਹੱਥ ਫੜ ਲਿਆ।
ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਉਹ ਕਮੇਡੀ ਕਰਦੇ ਸੀਗੇ ਤਾਂ ਕੈਸਟ ਕੱਢੀ ਸੀ ਕੁਲਫੀ ਗਰਮਾ ਗਰਮ, ਤਾਂ ਉਸੇ ਤਰ੍ਹਾਂ ਹੀ ਬਾਈ ਜੀ ਨੇ ਵੀ ਸੰਗਰੂਰ ਦਾ ਨਾਮ ਰੋਸ਼ਨ ਕੀਤਾ। ਇਹਨਾਂ ਨੇ ਆਈਸਕ੍ਰੀਮ ਦੇ ਪਕੌੜੇ ਬਣਾਉਣੇ ਸ਼ੁਰੂ ਕੀਤੇ।
ਪਹਿਲਾਂ ਤਾਂ ਸੱਚੀ ਦੱਸਿਓ, ਟੇਸਟ ਕਿੱਦਾਂ ਦਾ?
ਟੇਸਟ ਦਾ ਜੀ ਮੈਂ ਬਸ ਬੋਲਿਆ ਨਹੀਂ ਜਾ ਰਿਹਾ। ਤੁਸੀਂ ਇਹ ਸੋਚ ਸਕਦੇ ਹੋ ਵੀ ਮੈਨੂੰ ਆਇਆ ਵੀ ਮੈਨੂੰ ਤੁਹਾਡੇ ਆਈਸਕ੍ਰੀਮ ਦਾ ਸਮੋਸਾ ਛੱਡ ਕੇ ਤੁਹਾਡੇ ਨਾਲ ਗੱਲ ਕਰਨੀ ਪੈ ਰਹੀ ਹੈਗੀ।
ਅੱਛਾ ਜੀ। ਮੰਨ ਲਓ ਕਿ ਮੈਨੇ ਇੱਕ ਵਾਰ ਪਕੌੜਾ ਲੈ ਲਿਆ ਆਈਸਕ੍ਰੀਮ ਦਾ, ਤਾਂ ਤੁਸੀਂ ਦੁਬਾਰਾ ਹੀ ਨਹੀਂ ਦਿੰਦੇ?
ਹਾਂਜੀ ਹਾਂਜੀ। ਨਾ, ਦੁਬਾਰਾ ਨਹੀਂ ਲੈਂਦੇ।
ਉਹ ਕਿਉਂ?
ਉਹ ਅਸੀਂ ਐਂ ਕਹਿੰਦੇ ਵੀ ਸਾਡੇ ਕੋਲ ਪੀਸ ਹੁੰਦੇ ਨੇ ਘੱਟ, ਕਸਟਮਰ ਜ਼ਿਆਦਾ ਆ ਜਾਂਦਾ। ਸਾਰਾ ਤੁਹਾਨੂੰ ਪਤਾ ਕਸਟਮਰ ਬਾਹਰਲਾ, ਬਾਹਰ ਜਾ ਕੇ ਅਸੀਂ ਕਹਿੰਦੇ ਵੀ ਕੋਈ ਖਾਲੀ ਨਾ ਜਾਵੇ।
ਸਾਰਿਆਂ ਨਾਲੋਂ ਵੱਡੀ ਵੀਰੇ ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹ ਤੁਸੀਂ ਇੱਥੇ ਆ ਕੇ ਬਹਿ ਗਏ, ਇੱਕ ਵਾਰ ਚਾਹੇ ਇਹਨੂੰ ਚਾਰ ਪਕੌੜੇ ਆਰਡਰ ਕਰ ਦਿਓ, ਚਾਹੇ ਦੋ ਦਾ ਕਰ ਦਿਓ, ਦੂਜੀ ਵਾਰ ਤੁਸੀਂ ਇਹਨਾਂ ਨੂੰ ਆਰਡਰ ਕਰੋਗੇ ਤੁਹਾਨੂੰ ਪਕੌੜੇ ਨਹੀਂ ਦੇਣਗੇ, ਕਿਉਂਕਿ ਇੱਕ ਦੱਸਦੇ ਨੇ ਕਿ ਇਹਨਾਂ ਦੀ ਇੱਛਾ ਹੁੰਦੀ ਹੈ ਵੀ ਅਸੀਂ ਸਭ ਨੂੰ ਦੇ ਦਈਏ।
ਤੇ ਆਈਸਕ੍ਰੀਮ ਦੇ ਪਕੌੜੇ ਤੁਸੀਂ ਇਹ ਚੀਜ਼ ਲਾ ਲਓ ਵੀ ਇੱਕ ਪਾਸੇ ਇੱਕ ਚੀਜ਼ ਪੂਰੀ ਹਾਰਡ ਠੰਡੀ, ਪੂਰੀ ਚੀਜ਼ ਠੰਡੀ, ਇੱਕ ਪਾਸੇ ਪੂਰੀ ਚੀਜ਼ ਗਰਮ, ਉਹਨਾਂ ਦੋਨਾਂ ਨੂੰ ਇੱਕ ਚੀਜ਼ ਨੂੰ ਮੇਲ ਕਰਨਾ, ਉਸ ਚੀਜ਼ ਨੂੰ ਕਿਵੇਂ ਤਿਆਰ ਕਰਨਾ, ਇਹ ਇਹਨਾਂ ਦੀ ਜਿਹੜੀ ਚੀਜ਼ ਬਣਾਈ ਆ, ਇਹਨਾਂ ਦੀ ਕਾਬਲੇ ਤਾਰੀਫ ਹੈ ਜੀ।
ਬਹੁਤ ਦੂਰੋਂ ਦੂਰੋਂ ਵੀ, ਕੈਨੇਡਾ ਤੱਕ ਦੇ ਵੀ ਲੋਕ ਆਉਂਦੇ ਨੇ।
ਹਾਂਜੀ, ਆਫਰਾਂ ਨੇ ਜੀ, ਮੈਨੂੰ ਇੰਨੀਆਂ ਆਫਰਾਂ ਨੇ ਪਰ ਮੈਂ ਗਿਆ ਨਹੀਂ।
ਅੱਛਾ ਜੀ।
ਹਾਂਜੀ, ਦੂਰੋਂ ਬਹੁਤ ਮੈਨੂੰ ਦੁਕਾਨਾਂ ਚੰਡੀਗੜ੍ਹ ਤੋਂ, ਲੁਧਿਆਣਾ ਤੋਂ ਕਹਿੰਦੇ ਸ਼ੌਪ ਵੀ ਅਸੀਂ ਦੇਵਾਂਗੇ, ਸਭ ਕੁਝ ਦੇਵਾਂਗੇ ਤੁਹਾਨੂੰ, ਵੀ ਅਸੀਂ ਤੁਹਾਡੇ ਕੋਲ ਕੁਛ ਨਹੀਂ ਲੈਂਦੇ, ਬਸ ਸਾਡਾ ਨਾਮ ਚੱਲਣ ਤੋਂ ਬਸ ਉੱਤੇ।
ਹਾਂ।
ਬਾਹਰਲੀਆਂ ਸਟੇਟਾਂ ਤੋਂ ਐਮ ਐਲ ਏ, ਡੀ ਸੀ ਸਾਰੇ ਇਹਨਾਂ ਕੋਲ ਪਕੌੜੇ ਖਾਣ ਆਉਂਦੇ ਨੇ ਅਤੇ ਅਸੀਂ ਵੀ ਅਕਸਰ ਆਉਂਦੇ ਰਹਿੰਦੇ ਹਾਂ।
ਸਾਡਾ ਨਹੀਂ ਕਸੂਰ, ਸਾਡਾ ਸ਼ਹਿਰ ਸੰਗਰੂਰ। ਕੁਛ ਇਸੇ ਤਰ੍ਹਾਂ ਦੀ ਮਿਸਾਲ ਸੰਗਰੂਰ ਦੇ ਇੱਕ ਬਾਈ ਨੇ ਜੋ ਦੁਕਾਨ ਕੀਤੀ ਹੈ ਪਕੌੜਿਆਂ ਦੀ, ਉਸ ਵੱਲੋਂ ਪੇਸ਼ ਕੀਤੀ ਗਈ ਹੈ। ਤੁਹਾਨੂੰ ਦੱਸਣਾ ਚਾਹਾਂਗੇ, ਅਕਸਰ ਆਪਾਂ ਨੇ ਗੋਭੀ ਦੇ, ਆਲੂਆਂ ਦੇ, ਪਿਆਜ਼ਾਂ ਦੇ, ਹੋਰ ਬ- ਕਈ ਤਰ੍ਹਾਂ ਦੇ ਪਕੌੜੇ ਦੇਖੇ ਹੋਣਗੇ, ਪਰ ਜਿਹੜੇ ਅੱਜ ਤੁਹਾਨੂੰ ਪਕੌੜੇ ਵਿਖਾਉਣ ਜਾ ਰਹੇ ਹਾਂ, ਆਈਸਕ੍ਰੀਮ ਦੇ ਪਕੌੜੇ। ਜੀ ਬਿਲਕੁਲ ਸਹੀ ਗੱਲ ਸੁਣੀ, ਇਹ ਵੀਰ ਨੂੰ ਵੀਹ ਸਾਲ ਤਕਰੀਬਨ ਹੋ ਚੁੱਕੇ ਨੇ ਆਈਸਕ੍ਰੀਮ ਦੇ ਪਕੌੜੇ ਕੱਢਦੇ ਹੋਏ। ਪਹਿਲਾਂ ਤੁਹਾਨੂੰ ਦੁਕਾਨ ਦੀਆਂ ਤਸਵੀਰਾਂ ਵਿਖਾਉਂਦੇ ਹਾਂ। ਆਈਸਕ੍ਰੀਮ ਪਕੌੜੇ ਵਾਲੇ, ਜੋ ਕਿ ਤਕਰੀਬਨ ਪੰਜਾਹ ਸਾਲ ਪੁਰਾਣੀ ਦੁਕਾਨ ਹੈ ਇਸ ਵੀਰ ਦੀ। ਇਹਨਾਂ ਦਾ ਆਖਣਾ ਹੈ ਕਿ ਜਿਹੜਾ ਇਹ ਕੰਮ ਹੈ ਸਾਡਾ ਪੁਸ਼ਤੈਨੀ ਕੰਮ ਹੈ, ਸਾਡੇ ਫਾਦਰ ਸਾਹਿਬ ਇਹ ਕੰਮ ਕਰਿਆ ਕਰਦੇ ਸੀ, ਉਸ ਤੋਂ ਬਾਅਦ ਇਹ ਦੋ ਭਾਈ ਹਨ ਜਿਨ੍ਹਾਂ ਵੱਲੋਂ ਇਹ ਕੰਮ ਨੂੰ ਸਾਂਭਿਆ ਗਿਆ। ਸਾਡੇ ਨਾਲ ਵੀਰ ਜੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗ- ਸਾਰੀ ਗੱਲ ਕਰਾਂਗੇ, ਜਾਣਾਂਗੇ ਕਦੋਂ ਤੋਂ ਇਹ ਕੰਮ ਕਰ ਰਹੇ ਨੇ। ਨਮਸਕਾਰ ਵੀਰ ਜੀ।
ਨਮਸਕਾਰ ਬਾਬੂ ਜੀ, ਮੇਰਾ ਨਾਮ ਯਸ਼ਪਾਲ ਹੈ ਜੀ।
ਕੀ ਨਾਮ ਬਾਈ ਜੀ? ਯਸ਼ਪਾਲ ਜੀ, ਕਿਸ ਤਰ੍ਹਾਂ ਦੇਖਦੇ ਆ ਕਿ ਕਿੰਨਾ ਟਾਈਮ ਹੋ ਗਿਆ ਇਹ ਦੁਕਾਨ ਕਰੀ ਨੂੰ ਆਪਾਂ ਨੂੰ?
ਇਹ ਦੁਕਾਨ ਸਾਡੀ ਪੰਜਾਹ ਸਾਲ ਪੁਰਾਣੀ ਹੈ ਜੀ ਅਤੇ ਇਹ ਜਿਹੜਾ ਆਈਸਕ੍ਰੀਮ ਦਾ ਪਕੌੜਾ ਅਸੀਂ ਵੀਹ ਸਾਲ ਤੋਂ ਬਣਾ ਰਹੇ ਹਾਂ।
ਅੱਛਾ ਜੀ। ਅੱਛਾ ਜੀ।
ਹਾਂਜੀ।
ਕਿਸ ਤਰ੍ਹਾਂ ਵੀ ਜੀ ਆਪਣੇ ਜ਼ਿਹਨ ਚ ਆਈ ਕਿ ਜਿਹੜੀ ਆਪਾਂ ਨਵੀਂ ਚੀਜ਼ ਹੈ ਜਿਹੜੀ ਇਹ ਆਪਾਂ ਪੇਸ਼ ਕਰੀਏ?
ਸਾਡੇ ਦੋਸਤਾਂ ਸੀਗਾ ਜੀ, ਭਗਵੰਤ ਮਾਨ ਦੀ ਕੈਸੇਟ ਆਈ ਸੀ ਕੁਲਫੀ ਗਰਮਾ ਗਰਮ, ਉਹਦੀ ਪ੍ਰੇਰਨਾ ਤੋਂ ਬਸ ਸਾਡੇ ਦੋਸਤ ਕਹਿਣ ਲੱਗੇ ਆ ਬਣਾ ਕੇ ਦਿਖਾ ਦਿਓ।
ਹੂੰ ਹੂੰ
ਬਸ ਉਹਦੇ ਤੋਂ ਕੋਸ਼ਿਸ਼ ਕਰਦੇ ਕਿ ਇੱਕ ਦਿਲ 'ਚ ਧਾਰ ਲਿਆ ਵੀ ਆਪਾਂ ਨੇ ਬਣਾਉਣੀ ਹੈ ਇਹ ਚੀਜ਼। ਇੱਕ ਦਿਨ ਮਾਲਕ ਨੇ ਹੱਥ ਫੜ ਲਿਆ।
ਅੱਛਾ ਜੀ।
ਕਰਦਾ ਬਹੁਤ ਨੁਕਸਾਨ ਕੀਤਾ ਪਹਿਲਾਂ, ਬਹੁਤ ਵਾਰੀ ਕਰਕੇ ਦੇਖਿਆ, ਨਹੀਂ ਬਣੀ।
ਹਾਂ, ਅੱਛਾ ਜੀ।
ਅੱਜ ਜਿਵੇਂ ਮਾਲਕ ਦੀ ਰਹਿਮਤ ਹੁੰਦੀ ਹੈ, ਫਿਰ ਰਹਿਮਤ ਹੋ ਗਈ ਇੱਕ ਦਿਨ।
ਵੀਰ ਜੀ, ਜੇ ਆਪਾਂ ਗੱਲ ਕਰੀਏ ਪਕੌੜੇ ਜਿਸ ਤਰ੍ਹਾਂ ਤੁਸੀਂ ਆਈਸਕ੍ਰੀਮ ਦੇ ਤਿਆਰ ਕਰਦੇ ਹੋ, ਇਹਦੇ ਕਿੰਨੀ ਕੋਸਟ ਹੋ ਜਾਂਦੀ ਹੈ, ਮਤਲਬ ਕਿ ਲਾਗਤ ਕਿੰਨੇ ਕੁ ਦੀ ਹੋ ਜਾਂਦੀ ਹੈ?
ਲਾਗਤ ਤਾਂ ਦੇਖੋ ਜੀ ਚਾਲੀ ਰੁਪਏ ਸਾਨੂੰ ਕੋਸਟ ਕਰਦਾ ਆਪ, ਅਸੀਂ ਪੰਜਾਹ ਰੁਪਏ ਦਾ ਅੱਗੇ ਦਿੰਦੇ ਹਾਂ, ਦਸ ਰੁਪਏ ਸਾਡੀ ਐਂ ਸਮਝੋ ਵੀ ਮਿਹਨਤ ਵੀ ਹੈ, ਸਭ ਕੁਝ ਹੈ।
ਅੱਛਾ ਜੀ। ਤੇਲ ਵਗੈਰਾ।
ਹਾਂ, ਇਹਦੀ ਅਸੀਂ ਕਮਾਈ ਨਹੀਂ ਲੈਂਦੇ।
ਅੱਛਾ ਜੀ।
ਹਾਂ, ਇੱਕ ਬੰਦੇ ਨੂੰ ਇੱਕ ਹੀ ਦਿੰਦੇ ਹਾਂ ਅਸੀਂ।
ਕਿ ਸ਼ੌਂਕ ਹੀ ਰੱਖਿਆ ਬਸ ਹੈਂ।
ਹਾਂ, ਬਾਕੀ ਕਮਾਈ ਵਾਸਤੇ ਹੈ ਕਿ ਸਾਡੇ ਕੋਲ ਹੋਰ ਸਮਾਨ ਬਹੁਤ ਹੈ।
ਹਾਂਜੀ।
ਇਹ ਚੀਜ਼ ਨੂੰ ਅਸੀਂ ਕਮਾਈ ਨਾਲ ਨਹੀਂ ਲਾ ਕੇ ਚੱਲਦੇ।
ਅੱਛਾ ਜੀ।
ਹੂੰ।
ਵੀਰ ਜੀ, ਆਪਾਂ ਜੇ ਗੱਲ ਕਰੀਏ ਕਿ ਸਾਡੇ ਇਹ ਵੀ ਸੁਣ ਚ ਆਇਆ ਕਿ ਜੇ ਕਸਟਮਰ ਤਾਂ ਮੰਨ ਲਓ ਕਿ ਮੈਨੇ ਇੱਕ ਵਾਰ ਪਕੌੜਾ ਲੈ ਲਿਆ ਆਈਸਕ੍ਰੀਮ ਦਾ, ਤਾਂ ਤੁਸੀਂ ਦੁਬਾਰਾ ਹੀ ਨਹੀਂ ਦਿੰਦੇ?
ਹਾਂਜੀ ਹਾਂਜੀ। ਨਾ, ਦੁਬਾਰਾ ਨਹੀਂ ਲੈਂਦੇ।
ਉਹ ਕਿਉਂ?
ਉਹ ਅਸੀਂ ਐਂ ਕਹਿੰਦੇ ਵੀ ਸਾਡੇ ਕੋਲ ਪੀਸ ਹੁੰਦੇ ਨੇ ਘੱਟ, ਕਸਟਮਰ ਜ਼ਿਆਦਾ ਆ ਜਾਂਦਾ। ਸਾਰਾ ਤੁਹਾਨੂੰ ਪਤਾ ਕਸਟਮਰ ਬਾਹਰਲਾ, ਬਾਹਰ ਜਾ ਕੇ ਅਸੀਂ ਕਹਿੰਦੇ ਵੀ ਕੋਈ ਖਾਲੀ ਨਾ ਜਾਵੇ, ਵੀ ਹਰ ਇੱਕ ਨੂੰ ਇੱਕ ਮਿਲੇ।
ਹੂੰ ਹੂੰ ਅੱਛਾ ਜੀ। ਆਪਾਂ ਰੋਜ਼ ਦੀ ਜੇ ਗੱਲ ਕਰੀਏ, ਕਿੰਨੇ ਕ ਜਿਹੜੇ ਪਕੌੜੇ ਨੇ ਆਈਸਕ੍ਰੀਮ ਦੇ ਇਕੱਲੇ ਲਾ ਲਾਗਤ ਹੈ ਉਹਦੀ?
ਇੱਕ ਸੌ ਪੱਚੀ ਤੀਹ ਤੀਹ ਪੀਸ ਬਣਾਉਂਦੇ ਹਾਂ ਜੀ, ਹੱਦ ਡੇਢ ਸੌ ਹੋ ਜਾਂਦਾ ਬਸ।
ਅੱਛਾ ਜੀ।
ਹਾਂ, ਬਸ ਇੰਨੇ ਕੁ ਬਣਾ ਕੇ ਰੱਖਦੇ ਹਾਂ।
ਹਾਂ।
ਇਹੀ ਸਾਡਾ ਬਾਬਾ ਨਾਨਕ ਪੂਰੇ ਕਰਦਾ ਬਸ।
ਅੱਛਾ ਜੀ, ਸ਼ਾਮ ਤੱਕ ਸਭ ਲੱਗ ਜਾਂਦੇ।
ਹਾਂ, ਮੈਂ ਕਿਹਾ ਜਿੰਨੇ ਮਰਜ਼ੀ ਬੰਦੇ ਆ ਜਾਣ, ਤੁਸੀਂ ਸਭ ਦੇਖੋਗੇ ਦੁਕਾਨ ਭਰੀ ਵੀ ਹੋਊਗੀ, ਫਿਰ ਵੀ ਸਾਡੇ ਪੀਸ ਨਹੀਂ ਖਤਮ ਹੁੰਦੇ।
ਅੱਛਾ ਜੀ। ਹਾਂ ਹਾਂ। ਜੇ ਵੀਰ ਜੀ ਆਪਾਂ ਗੱਲ ਕਰੀਏ ਕਿ ਮੇਰੇ ਸੁਣ ਚ ਹੈ ਕਿ ਦੂਰੋਂ ਦਰਾਰੋਂ, ਬਹੁਤ ਦੂਰੋਂ ਦੂਰੋਂ ਵੀ, ਕੈਨੇਡਾ ਤੱਕ ਦੇ ਵੀ ਲੋਕ ਆਉਂਦੇ ਨੇ।
ਬਸ ਇੱਕ। ਹਾਂਜੀ ਹਾਂ, ਆਫਰਾਂ ਨੇ ਜੀ, ਮੈਨੂੰ ਇੰਨੀਆਂ ਆਫਰਾਂ ਨੇ ਪਰ ਮੈਂ ਗਿਆ ਨਹੀਂ।
ਅੱਛਾ ਜੀ।
ਹਾਂਜੀ, ਦੂਰੋਂ ਬਹੁਤ ਮੈਨੂੰ ਦੁਕਾਨਾਂ ਚੰਡੀਗੜ੍ਹ ਤੋਂ, ਲੁਧਿਆਣਾ ਤੋਂ ਕਹਿੰਦੇ ਸ਼ੌਪ ਵੀ ਅਸੀਂ ਦੇਵਾਂਗੇ, ਸਭ ਕੁਝ ਦੇਵਾਂਗੇ ਤੁਹਾਨੂੰ, ਵੀ ਅਸੀਂ ਤੁਹਾਡੇ ਕੋਲ ਕੁਛ ਨਹੀਂ ਲੈਂਦੇ, ਬਸ ਸਾਡਾ ਨਾਮ ਚੱਲਣ ਦਿਓ ਬਸ ਉੱਥੇ, ਵੀ ਤੁਸੀਂ ਆਪਦੇ ਨਾਮ 'ਤੇ ਸਾਡਾ ਨਾਮ ਲਾ ਲਓ ਬਸ, ਵੀ ਤੁਹਾਡੇ ਤੋਂ ਅਸੀਂ ਕੋਈ ਦੁਕਾਨ ਦਾ ਕਿਰਾਇਆ ਨਹੀਂ ਲੈਂਦੇ, ਕਮਾਈ ਤੁਸੀਂ ਖਾਓ ਬਸ।
ਹੂੰ। ਹਾਂ। ਅੱਛਾ ਜੀ। ਹੂੰ। ਪਕੌੜਿਆਂ ਦਾ ਕੰਮ ਜੇ ਆਪਾਂ ਦੂਜੇ ਕਹਿ ਰਹੇ ਕਿ ਜਿਸ ਤਰ੍ਹਾਂ ਕਿ ਪੰਜਾਹ ਸਾਲ ਹੋ ਗਏ, ਇਹ ਫਿਰ ਤੁਹਾਡੇ ਜਿਹੜੇ ਅੱਗੇ ਬੱਚੇ ਨੇ ਉਹ ਵੀ ਇਹ ਕੰਮ 'ਚ ਆਉਣਾ ਚਾਹੁੰਦੇ ਨੇ ਕਿ ਨਹੀਂ?
ਨਾ, ਹੁਣ ਨਹੀਂ ਕਰਨਗੇ ਨਾ।
ਅੱਛਾ ਜੀ।
ਇੱਕ ਬੇਟਾ ਚਲਾ ਗਿਆ, ਦੂਜਾ ਬੇਟਾ ਕੋਲ ਆਪਦਾ ਕੰਮ ਹੈ, ਸਾਡੇ ਨਾਲ ਕੋਈ ਨਹੀਂ ਖੜਦਾ ਜੀ ਇੱਥੇ।
ਅੱਛਾ ਜੀ, ਮਤਲਬ ਕਿ ਫਿਰ ਤੁ ਹਾਂ।
ਹਾਂ, ਦੋ ਦੋ ਭਾਈ ਆ ਬਸ ਜਿਹੜੇ ਚੱਲ ਰਹੇ ਅਸੀਂ ਇਸ ਕਰ ਰਹੇ ਹਾਂ।
ਅੱਛਾ ਜੀ।
ਇਹ ਵੀ ਅਸੀਂ ਕੰਮ ਕਰਦੇ ਸੀ, ਮੈਂ ਫਰਨੀਚਰ ਦਾ ਕਰਦਾ ਸੀ, ਬ੍ਰਦਰ ਡਾਕਟਰੀ ਲਾਈਨ 'ਚ ਸੀਗਾ।
ਹਾਂ
ਪਰ ਅਸੀਂ ਜਦੋਂ ਸਾਡੇ ਫਾਦਰ ਬਹੁਤ ਢਿੱਲੇ ਹੋ ਗਏ ਤਾਂ ਸਾਨੇ ਫਿਰ ਆ ਕੇ ਸਾਂਭਿਆ ਵੀ ਸਾਡੇ ਪਾਪਾ ਦਾ ਨਾਮ ਨਾ ਕਿਤੇ ਥੱਲੇ ਦੱਬ ਜੇ, ਬਸ ਉਹੀ ਚੱਲਦਾ ਰਹਿਣ ਦਾ।
ਹਾਂ। ਅੱਛਾ ਜੀ। ਜਿਸ ਤਰ੍ਹਾਂ ਤੁਹਾਡੇ ਕੋਲੇ ਮਤਲਬ ਕਿ ਵੱਡੇ ਵੱਡੇ ਲੀਡਰ ਸਾਹਿਬਾਨ ਵੀ ਸਾਰੇ ਡੀਐਸਪੀ ਐਸਪੀ ਤੱਕ ਆਏ ਨੇ, ਕੋਈ ਮਿੱਠੀ ਜੀ ਯਾਦ ਹੋਵੇ ਕਿ ਯਾਰ ਆਪਾਂ ਨੇ ਇਹ ਗੱਲ ਸ਼ੇਅਰ ਕਰਨੀ ਸੀ?
ਹਾਂਜੀ ਹਾਂਜੀ, ਆਉਂਦੇ ਨੇ। ਨਹੀਂ ਸ਼ੇਰ ਜੇ ਆਪਾਂ ਉਹਨਾਂ ਨੂੰ ਕੋਈ ਵਿਚਾਰਿਆਂ ਨੂੰ ਕੀ ਕਹਿਣਾ, ਜੇ ਕੋਈ ਮਿਨਿਸਟਰ ਆਉਂਦਾ ਕਿਸੇ ਗਨਮੈਨ ਨੂੰ ਪੁੱਛਣ ਲੱਗਾ ਲੱਗਾ ਤੂੰ ਕਿਉਂ ਪੁੱਛਦਾ, ਕੀ ਗੱਲਬਾਤ ਹੈ, ਉਹ ਨਾਮ ਤਾਂ ਦੱਸ ਦਿੰਦੇ ਨੇ, ਪਰ ਆਪਾਂ ਨੇ ਕਦੇ ਨਾ ਨੌਲੇਜ ਉਹ 'ਚ ਨਹੀਂ ਰੱਖਿਆ ਵੀ ਉਹ ਆਇਆ ਸੀ, ਉਹ ਆਇਆ ਸੀ, ਉਹ ਆਇਆ ਸੀ।
ਹਾਂ। ਹੂੰ ਹੂੰ। ਅੱਛਾ ਜੀ।
ਮਾਲਕ ਆਉਂਦਾ, ਮਾਲਕ ਜਿਵੇਂ ਜਾਈ ਜਾਂਦਾ, ਬਸ ਇਹ ਸੋਚ ਰੱਖੀ ਹੈ।
ਅੱਛਾ ਜੀ। ਕਿੰਨੀ ਕੁ ਖੁਸ਼ੀ ਮਿਲਦੀ ਹੈ ਵੀਰੇ ਕਿ ਜਦੋਂ ਕਸਟਮਰ ਆਉਂਦਾ?
ਖੁਸ਼ੀ ਖੁਸ਼ੀ ਬਹੁਤ, ਖੁਸ਼ੀ ਆ, ਦੇਖੋ ਐਡੇ ਮੋਟੇ ਹੋਏ ਪਏ, ਐਸੇ ਕਰਕੇ ਹੋਏ ਪਏ ਹਾਂ।
ਹਾਂ।
ਖੁਸ਼ੀ ਬਹੁਤ ਹੈ ਵੀ ਸਾਨੂੰ ਕਿਤੇ ਬਾਹਰ ਜਾਂਦੇ ਹਾਂ, ਸਾਨੂੰ ਇੱਕ ਮਿੰਟ 'ਚ ਬੰਦਾ ਪਹਿਚਾਣ ਲਿਆ, ਸੰਗਰੂਰ ਵਾਲਾ ਮੁੰਡਾ ਹੈ, ਉਹ ਆਈਸਕ੍ਰੀਮ ਵਾਲੇ ਨੇ ਇਹ।
ਹਾਂ, ਅੱਛਾ ਜੀ।
ਜੇ ਕੋਈ ਚਾਰ ਬੰਦਿਆਂ ਦੇ ਵਿੱਚ ਖੜੇ ਵੀ ਹੁੰਦੇ ਆ, ਨਹੀਂ ਪਸੰਦ ਹੁੰਦੀ ਕੋਈ ਗੱਲ ਇਹੋ ਜਿਹੀ ਹੁੰਦੀ ਹੈ ਤਾਂ ਅਸੀਂ ਗੱਲ ਕਰਦੇ ਹਾਂ, ਬੰਦੇ ਬਹੁਤ ਇੱਜ਼ਤ ਦਿੰਦੇ ਨੇ ਫਿਰ, ਯਾਰ ਉਹੀ ਨੇ ਯਾਰ, ਆਓ ਆਓ ਯਾਰ ਤੁਹਾਨੂੰ ਚਾਹ ਪਿਲਾਈਏ, ਪਰ ਕਰੀਏ।
ਹੂੰ ਅੱਛਾ ਜੀ।
ਮਤਲਬ
ਮਤਲਬ ਕਿ ਫਿਰ ਆਪਾਂ ਕਹਿੰਦੇ ਹਾਂ ਕਿ ਦੂਰੋਂ ਦੁਰਾਰੋਂ ਤਾਂ ਚਲੋ ਜਿਹੜੀ ਜਾਣ ਪਹਿਚਾਣ ਹੋਣੀ ਹੈ, ਲੋਕਾਂ ਦਾ ਮਾਨ ਸਤਿਕਾਰ ਵੀ ਪੂਰਾ।
ਤਕਰੀਬਨ ਅਸੀਂ ਮਾਣ ਆਪਣਾ ਦੱਸ ਹੀ ਦਿੰਦੇ ਹਾਂ ਕਿਸੇ ਟਾਈਮ ਖੜੇ, ਜੇ ਚਾਰ ਬੰਦੇ ਖੜੇ ਹੁੰਦੇ, ਜਿਵੇਂ ਕਿਤੇ ਬਾਹਰ ਗਏ, ਕਿਤੇ ਫੰਕਸ਼ਨ 'ਚ ਖੜੇ, ਕੋਈ ਬਾਹਰ ਚਲੇ ਗਏ, ਉੱਥੇ ਕਦੇ ਗੱਲ ਹੋਈ ਜਾਂਦੀ ਹੈ, ਕੋਈ ਦੂਜਾ ਕਹਿੰਦਾ ਯਾਰ ਇਹ ਸੰਗਰੂਰ ਵਾਲੇ ਨੇ, ਆਈਸਕ੍ਰੀਮ ਪਕੌੜੇ ਵਾਲੇ ਨੇ ਇਹ ਫਲਾਣਾ।
ਅੱਛਾ ਜੀ। ਹੂੰ ਕਦੇ ਕੋਈ ਵਿਆਹ ਸ਼ਾਦੀ ਦਾ ਵੀ ਆਰਡਰ ਆਇਆ ਕਿ ਭਾਜੀ?
ਨਾ ਨਾ ਨਾ, ਬਹੁਤ ਮੈਂ ਆਰਡਰ ਹੀ ਲਗਾਉਂਦਾ ਜੀ ਮੈਂ ਤੇ।
ਨਹੀਂ, ਫਿਰ ਉੱਥੇ ਤੁਸੀਂ ਕਦੇ ਦਿੱਤੇ ਨੇ ਆਈਸਕ੍ਰੀਮ ਦੇ ਪਕੌੜੇ?
ਹਾਂ, ਆਈਸਕ੍ਰੀਮ ਪਕੌੜੇ ਸਟਾਲਾਂ ਲਾਉਂਦਾ ਜੀ ਮੈਂ।
ਅੱਛਾ ਜੀ।
ਹਾਂ, ਮੈਂ ਸਟਾਲ ਲਗਾਉਂਦਾ, ਮੈਂ ਮੈਰਿਜ ਆਰਡਰ ਲਗਾਉਂਦਾ ਜੀ ਸਾਰੇ।
ਹੂੰ
ਮੈਂ ਦਿੱਲੀ ਤੱਕ ਲਗਾਇਆ ਤੇ ਫਿਰੋਜ਼ਪੁਰ ਤੱਕ ਲਗਾਇਆ।
ਅੱਛਾ ਜੀ।
ਹਾਂ, ਮੈਰਿਜ ਆਰਡਰ ਲੈਂਦਾ ਮੈਂ।
ਜੀ ਧੰਨਵਾਦ। ਇਹ ਸਨ ਸਾਡੇ ਨਾਲ ਇੱਥੇ ਦੁਕਾਨ ਦੇ ਓਨਰ, ਜਿਨ੍ਹਾਂ ਦਾ ਆਖਣਾ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਇਹਨਾਂ ਦੇ ਹਰ ਵਕਤ ਦੁਕਾਨ ਦੇ ਵਿੱਚ ਲਹਿਰਾਂ ਬਹਿਰਾਂ ਲੱਗੀਆਂ ਰਹਿੰਦੀਆਂ ਨੇ। ਜੇ ਪਕੌੜਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਪਕੌੜੇ ਜਿਹੜੇ ਵੀਰ ਨੇ ਹਰ ਵਕਤ ਇੱਥੇ ਬੈਠੇ ਰਹਿੰਦੇ ਆ। ਕੁਝ ਵੀਰ ਤੁਹਾਨੂੰ ਹੁਣ ਵੀ ਦਿਖ ਰਹੇ ਨੇ ਜਿਹੜੇ ਆਪਣੇ ਆਰਡਰ ਦਾ ਇੰਤਜ਼ਾਰ ਕਰ ਰਹੇ ਹਨ। ਪਹਿਲਾਂ ਵੀਰ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਕੀ ਵੇਟ ਕਰ ਰਹੇ ਹੋ?
ਵੇਟ ਕਰ ਰਹੇ ਹਾਂ ਜੀ, ਹੋ ਗਏ ਵੀਹ ਪੱਚੀ ਮਿੰਟ।
ਅੱਛਾ ਜੀ।
ਹਾਂ,
ਤੇ ਜੇ ਗੱਲ ਕਰੀਏ ਕਿ ਜਿਸ ਤਰ੍ਹਾਂ ਇਹਨਾਂ ਨੇ ਇੱਕ ਵਿਲੱਖਣੀ ਹੀ ਮਿਸਾਲ ਪੈਦਾ ਕੀਤੀ ਹੈ ਪਕੌੜਿਆਂ ਦੀ, ਕਿਉਂਕਿ ਪਕੌੜੇ ਤਾਂ ਆਪਾਂ ਅਕਸਰ ਦੇਖਦੇ ਸੀ ਗੋਭੀ ਦੇ ਜਾਂ ਆਲੂਆਂ ਪਿਆਜ਼ ਦੇ, ਤੇ ਆਈਸਕ੍ਰੀਮ ਦੇ ਪਕੌੜੇ ਨੇ, ਕਿਸ ਤਰ੍ਹਾਂ ਦਾ ਟੇਸਟ ਹੈ?
ਇਹ ਨਾ ਸਾਡਾ ਜਿਹੜਾ ਸ਼ਹਿਰ ਸੰਗਰੂਰ ਹੈਗਾ, ਇਹ ਕਿਸੇ ਨਾ ਕਿਸੇ ਕੰਮ 'ਚ ਹਮੇਸ਼ਾ ਮਸ਼ਹੂਰ ਰਹਿੰਦਾ। ਜਿਵੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਉਹ ਕਮੇਡੀ ਕਰਦੇ ਸੀਗੇ ਤਾਂ ਕੈਸਟ ਕੱਢੀ ਸੀ ਕੁਲਫੀ ਗਰਮਾ ਗਰਮ, ਤਾਂ ਉਸੇ ਤਰ੍ਹਾਂ ਹੀ ਬਾਈ ਜੀ ਨੇ ਵੀ ਸੰਗਰੂਰ ਦਾ ਨਾਮ ਰੋਸ਼ਨ ਕੀਤਾ। ਇਹਨਾਂ ਨੇ ਆਈਸਕ੍ਰੀਮ ਦੇ ਪਕੌੜੇ ਬਣਾਉਣੇ ਸ਼ੁਰੂ ਕੀਤੇ ਅਤੇ ਹੁਣ ਕਾਫੀ ਲੰਬੀਆਂ ਲੰਬੀਆਂ ਨੇ ਲਾਈਨਾਂ ਵੀ ਲੱਗੇ ਰਹਿੰਦੇ ਨੇ, ਔਡਰ ਵੀ ਕਾਫੀ ਹੁੰਦਾ। ਦੱਸ ਰਹੇ ਸੀ ਕਿ ਇੱਕ ਸੌ ਵੀਹ ਕੁ ਪਕੌੜੇ ਬਣਾਉਂਦੇ ਨੇ ਇਹ। ਅਤੇ ਸਾਰਿਆਂ ਨਾਲੋਂ ਵੱਡੀ ਵੀਰੇ ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹ ਤੁਸੀਂ ਇੱਥੇ ਆ ਕੇ ਬਹਿ ਗਏ, ਇੱਕ ਵਾਰ ਚਾਹੇ ਇਹਨੂੰ ਚਾਰ ਪਕੌੜਿਆਂ ਦਾ ਔਡਰ ਕਰ ਦਿਓ, ਚਾਹੇ ਦੋ ਦਾ ਕਰ ਦਿਓ, ਦੂਜੀ ਵਾਰ ਤੁਸੀਂ ਇਹਨਾਂ ਨੂੰ ਔਡਰ ਕਰੋਗੇ ਤੁਹਾਨੂੰ ਪਕੌੜੇ ਨਹੀਂ ਦੇਣਗੇ, ਕਿਉਂਕਿ ਇੱਕ ਦੱਸਦੇ ਨੇ ਕਿ ਇਹਨਾਂ ਦੀ ਇੱਛਾ ਹੁੰਦੀ ਹੈ ਵੀ ਅਸੀਂ ਸਭ ਨੂੰ ਦੇ ਦਈਏ, ਵੀ ਜੇ ਤੁਸੀਂ ਸਾਡੇ ਤੋਂ ਧੱਕੇ ਨਾਲ ਜਾਂ ਕੋਈ ਫਰਮਾਇਸ਼ ਪਾ ਕੇ ਲੈਂਦੇ ਹੋ ਤਾਂ ਤੁਹਾਨੂੰ ਦੂਜੀ ਵਾਰ ਖਾਣ ਸਵਾਦ ਨਹੀਂ ਆਵੇਗਾ। ਇਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਵੀਹ ਸਾਲ ਤੋਂ ਕੰਮ ਕਰ ਰਹੇ ਨੇ ਪਕੌੜਿਆਂ ਦਾ, ਜੋ ਆਈਸਕ੍ਰੀਮ ਦਾ ਹੈ, ਪੰਜਾਹ ਸਾਲ ਪੁਰਾਣੀ ਦੁਕਾਨ ਹੈ। ਇਹਨਾਂ ਦੇ ਫਾਦਰ ਸਾਹਿਬ ਵੀ ਨਾ ਇਹੀ ਕੰਮ ਕਰਦੇ ਨੇ ਪਕੌੜਿਆਂ ਦਾ, ਖਾਨਦਾਨੀ ਪੇਸ਼ਾ ਇਹਨਾਂ ਦਾ। ਤਾਂ ਸੰਗਰੂਰ ਸ਼ਹਿਰ ਦੇ ਲਈ ਬੜੀ ਫਖਰ ਦੀ ਗੱਲ ਹੈ ਕਿ ਇੱਥੇ ਕੈਨੇਡਾ ਤੋਂ, ਬਾਹਰਲੇ ਸਟੇਟਾਂ ਤੋਂ M L A, D C ਸਾਰੇ ਇਹਨਾਂ ਕੋਲ ਪਕੌੜੇ ਖਾਣ ਆਉਂਦੇ ਨੇ ਅਤੇ ਅਸੀਂ ਵੀ ਅਕਸਰ ਆਉਂਦੇ ਰਹਿੰਦੇ ਹਾਂ ਅਤੇ ਬਹੁਤ ਸਵਾਦ ਬਣ ਬਣੇ।
ਧੰਨਵਾਦ, ਧੰਨਵਾਦ ਵੀਰ ਜੀ। ਹੋਰ ਵੀ ਵੀਰ ਸਾਡੇ ਨਾਲ ਮੌਜੂਦ ਨੇ ਜਿਹੜੇ ਚੁਸਕੀਆਂ ਲੈ ਰਹੇ ਨੇ ਪਕੌੜੇ ਦਾ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਵੀਰੇ?
ਮੇਰਾ ਜੀ ਤਾਰਾ ਸਿੰਘ ਜੀ।
ਤਾਰਾ ਜੀ, ਕਿਸ ਤਰ੍ਹਾਂ, ਪਹਿਲਾਂ ਤਾਂ ਸੱਚੀ ਦੱਸਿਓ ਟੇਸਟ ਕਿੱਦਾਂ ਦਾ?
ਟੇਸਟ ਦਾ ਜੀ ਮੈਂ ਬਸ ਬੋਲਿਆ ਨਹੀਂ ਜਾ ਰਿਹਾ। ਤੁਸੀਂ ਇਹ ਸੋਚ ਸਕਦੇ ਹੋ ਵੀ ਮੈਨੂੰ ਐਂ ਆ ਵੀ ਮੈਨੂੰ ਤੁਹਾਡੇ ਆਈਸਕ੍ਰੀਮ ਦਾ ਸਮੋਸਾ ਛੱਡ ਕੇ ਤੁਹਾਡੇ ਨਾਲ ਗੱਲ ਕਰਨੀ ਪੈ ਰਹੀ ਹੈਗੀ।
ਅੱਛਾ ਜੀ।
ਸੋ ਸਾਡੇ ਲਈ ਮਾਣ ਵਾਲੀ ਗੱਲ ਆ ਵੀ ਅਸੀਂ ਸੰਗਰੂਰ ਦੇ ਵਿੱਚ ਰਹਿੰਦੇ ਹੈਗੇ। ਸਾਡੇ ਸੰਗਰੂਰ ਦੇ ਵਿੱਚ ਇਹੋ ਜਿਹੀ ਇੱਕ ਚੀਜ਼ ਬਣੀ ਹੈਗੀ ਜਿਹੜੀ ਆਈਸਕ੍ਰੀਮ ਦੇ ਪਕੌੜੇ ਨੇ। ਅਤੇ ਆਈਸਕ੍ਰੀਮ ਦੇ ਪਕੌੜੇ ਤੁਸੀਂ ਐਂ ਚੀਜ਼ ਲਾ ਲਓ ਵੀ ਇੱਕ ਪਾਸੇ ਇੱਕ ਚੀਜ਼ ਪੂਰੀ ਹਾਰਡ ਠੰਡੀ, ਪੂਰੀ ਚੀਜ਼ ਠੰਡੀ, ਇੱਕ ਪਾਸੇ ਪੂਰੀ ਚੀਜ਼ ਗਰਮ, ਉਹਨਾਂ ਦੋਨਾਂ ਨੂੰ ਇੱਕ ਚੀਜ਼ ਨੂੰ ਮੇਲ ਕਰਨਾ, ਉਸ ਚੀਜ਼ ਨੂੰ ਕਿਵੇਂ ਤਿਆਰ ਕਰਨਾ, ਇਹ ਇਹਨਾਂ ਦੀ ਜਿਹੜੀ ਚੀਜ਼ ਬਣਾਈ ਆ, ਇਹਨਾਂ ਦੀ ਕਾਬਲੇ ਤਾਰੀਫ ਆ ਜੀ। ਬਾਕੀ ਸਾਡੇ ਸੰਗਰੂਰ ਦੇ ਵਿੱਚ ਆਈਸਕ੍ਰੀਮ ਦੇ ਪਕੌੜੇ ਬਹੁਤ ਦੂਰ ਤੱਕ ਮਸ਼ਹੂਰ ਨੇ। ਅਸੀਂ ਤਾਂ ਅਕਸਰ ਲੋਕਲ ਆਂਗੇ, ਅਸੀਂ ਤਾਂ ਆਉਂਦੇ ਰਹਿੰਦੇ ਹਾਂ, ਖਾਂਦੇ ਰਹਿੰਦੇ ਹੈਗੇ ਅਤੇ ਕਾਫੀ ਸਾਲਾਂ ਤੋਂ ਖਾ ਰਹੇ ਹੈਗੇ। ਅਤੇ ਕੈਨੇਡਾ ਅਮਰੀਕਾ ਤੋਂ ਵੀ ਆਉਂਦੇ ਨੇ ਜੀ, ਜਲੰਧਰ ਤੋਂ ਆ ਗਿਆ ਕੋਈ, ਹੁਸ਼ਿਆਰਪੁਰ ਤੋਂ ਆ ਗਿਆ ਕੋਈ, ਕਿਤੋਂ ਆ ਗਿਆ। ਸਾਨੂੰ ਬਹੁਤ ਮਤਲਬ ਸੁਣ ਕੇ ਪਤਾ ਲੱਗਦਾ ਜੀ, ਜਦੋਂ ਬੈਠੇ ਗੱਲ ਕਰਦੇ ਹੁੰਦੇ ਹੈਗੇ ਵੀ ਵੇਟ ਕਰ ਰਹੇ ਹੈਗੇ ਪਕੌੜੇ ਦੀ। ਇਹ ਜਿਹੜੀ ਚੀਜ਼ ਤਿਆਰ ਕਰਦੇ ਨੇ, ਇੱਕ ਜਾਂ ਦੋ ਹੀ ਬਣਾਉਂਦੇ ਨੇ, ਜੇ ਕਸਟਮਰ ਆ ਗਿਆ ਉਹਦੇ ਨਾਲ ਨਾਲ ਦੀ ਨਾਲ ਤਿਆਰ ਕਰਕੇ ਦਿੰਦੇ ਨੇ। ਇਹ ਨਹੀਂ ਹੈਗਾ ਇਹਨੂੰ ਬਣਾ ਕੇ ਰੱਖ ਲੈਣਗੇ, ਕਿਉਂਕਿ ਇਹਨਾਂ ਦੀ ਪੁਰਾਣੀ, ਬਹੁਤ ਪੁਰਾਣੀ ਦੁਕਾਨ ਹੈਗੀ। ਇਹਨਾਂ ਦੇ ਫਾਦਰ ਸਾਹਿਬ ਪਹਿਲਾਂ ਇਸ ਦੁਕਾਨ 'ਤੇ ਜਿਹੜਾ ਪਕੌੜਿਆਂ ਦਾ ਕੰਮ ਕਰਦੇ ਸੀ। ਇਹਨਾਂ ਨੇ ਇੱਕ ਨਵੀਂ ਚੀਜ਼ ਸ਼ੁਰੂ ਕੀਤੀ, ਆਈਸਕ੍ਰੀਮ ਦੇ ਪਕੌੜੇ। ਸਾਡੇ ਭਗਵੰਤ ਮਾਨ ਜੀ ਨੇ, ਸਾਡੇ ਉਰੋਂ ਦੇ ਸੀ ਐਮ ਸਾਹਿਬ ਨੇ, ਉਹਨਾਂ ਦੀ ਪਹਿਲਾਂ ਕੈਸਟ ਆਈ ਸੀ ਆਹ ਕੁਲਫੀ ਗਰਮਾ ਗਰਮ। ਹੁਣ ਉਸ ਤੋਂ ਬਾਅਦ ਜੀ ਇਹ ਹੈਗਾ ਸਾਡੇ ਪਕੌੜੇ ਆਈਸਕ੍ਰੀਮ ਵਾਲੇ, ਅਤੇ ਸਾਨੂੰ ਬੜਾ ਮਾਣ ਫਖਰ ਹੁੰਦਾ ਹੈਗਾ। ਉਹ
ਉਹਨਾਂ ਨੇ ਤਾਂ ਸ਼ਾਇਦ ਇੱਕ ਮਜ਼ਾਕ 'ਚ ਕਰਿਆ ਸੀਗਾ।
ਇਹਨਾਂ ਨੇ ਹਕੀਕਤ 'ਚ ਕਰਤਾ, ਇਹਨਾਂ ਨੇ ਉਹ ਚੀਜ਼ ਨੂੰ ਹਕੀਕਤ 'ਚ ਕਰਤਾ। ਸਾਡੇ ਸੰਗਰੂਰ ਦੇ ਜੋ ਵੀ ਚਾਹੇ ਸਰਕਾਰ ਬਣਦੀ ਹੈ ਜੀ, ਚਾਹੇ ਕੋਈ ਹੋਰ ਕੋਈ ਕਿਸੇ ਚੀਜ਼ ਦੀ ਸ਼ੁਰੂਆਤ ਹੁੰਦੀ ਆ, ਉਹ ਸੰਗਰੂਰ ਤੋਂ ਹੀ ਹੁੰਦੀ ਆ। ਸਾਡਾ ਸੰਗਰੂਰ ਆ ਜਿਹੜਾ, ਸਾ ਤਾਂ ਹੀ ਕਿਹਾ ਜਾਂਦਾ ਸਾਨੂੰ ਇਹ ਸਾਨੂੰ ਇਹ ਗਰੂਰ ਸਾਡਾ ਸ਼ਹਿਰ ਸੰਗਰੂਰ। ਅਸੀਂ ਸ਼ਹਿਰ ਦੇ ਸੰਗਰੂਰ ਦੇ ਵਿੱਚ ਰਹਿ ਕੇ ਮਾਣ ਮਹਿਸੂਸ ਕਰਦੇ ਹਾਂ ਵੀ ਸਾਡੇ ਸੰਗਰੂਰ ਦੇ ਵਿੱਚ ਉਹ ਉਹ ਚੀਜ਼ਾਂ ਤਿਆਰ ਹੁੰਦੀਆਂ ਨੇ, ਉਹ ਚੀਜ਼ਾਂ ਬਣਦੀਆਂ ਨੇ ਜਿਹੜੀਆਂ ਕਿਤੇ ਹੋਰ ਨਹੀਂ ਬਣਦੀਆਂ ਹੈਗੀਆਂ ਜੀ।
ਜੀ ਧੰਨਵਾਦ। ਸਾਡੇ ਨਾਲ ਹੋਰ ਕਸਟਮਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਵੀਰੇ?
ਅਮਨਦੀਪ ਮਾਨ ਜੀ।
ਅਮਨ ਜੀ, ਸ਼ਾਇਦ ਵੇਟ ਕਰ ਰਹੇ ਹੋ ਆਪਣੇ ਆਰਡਰ ਦੀ ਹੈ?
ਹਾਂਜੀ, ਤਕਰੀਬਨ ਅੱਧਾ ਘੰਟਾ ਤਾਂ ਹੋ ਹੀ ਗਿਆ ਜੀ।
ਅੱਛਾ ਜੀ। ਵੀਰ ਜੀ, ਜੇ ਗੱਲ ਕਰੀਏ ਕਿ ਕਦੋਂ ਤੋਂ ਆ ਰਹੇ ਹੋਗੇ?
ਮੈਨੂੰ ਘੱਟੋ ਘੱਟ ਜੀ ਇਹਨਾਂ ਲਵੇ ਆਉਂਦੇ ਨੂੰ ਹੋ ਗਏ ਵੀਹ ਸਾਲ ਵਾਂਗੂ ਜੀ। ਪਹਿਲਾਂ ਕੁਆਰੇ ਹੁੰਦੇ ਸੀਗੇ ਉਦੋਂ ਆਏ। ਜਦੋਂ ਮੇਰੇ ਦੋ ਹਜ਼ਾਰ ਤੇਰਾਂ ਦੇ ਵਿੱਚ ਮੇਰੀ ਮੈਰਿਜ ਹੋਈ ਹੈ ਜੀ, ਉਸ ਦਿਨ ਉਸ ਦਿਨ ਮੇਰੇ ਘਰ ਦੇ ਕਹਿੰਦੇ ਵੀ ਤੁਹਾਡੇ ਉਰੇ ਕੀ ਚੀਜ਼ ਮਸ਼ਹੂਰ ਹੈਗੀ, ਵੀ ਵੀ ਕੋਈ ਇੱਦਾਂ ਦੀ ਵੀ ਕਦੇ ਖਾਧੀ ਨਾ ਹੋਵੇ।
ਖਾਣ ਪੀਣ ਵਾਲੀ।
ਹਾਂ, ਮੈਂ ਮੈਂ ਉਹਨਾਂ ਨੂੰ ਕਿਹਾ ਵੀ ਸਾਡੇ ਤਾਂ ਆਈਸਕ੍ਰੀਮ ਵਾਲੇ ਪਕੌੜੇ ਖਾਏ ਕਦੇ? ਕਹਿੰਦੇ ਨਹੀਂ, ਕਦੇ ਵੀ ਨਹੀਂ ਖਾ ਕੇ ਦੇਖੇ ਮੈਨੇ।
ਹੂੰ ਹੂੰ
ਅਤੇ ਮੈਂ ਕਿਹਾ ਚਲੋ ਫਿਰ ਅੱਜ ਤੁਹਾਨੂੰ ਆਈਸਕ੍ਰੀਮ ਦੇ ਪਕੌੜੇ ਖਾਂਦੇ ਹਾਂ। ਮੈਂ ਮੇਰੇ ਮਿਸਿਸ ਦੇ ਨਾਲ ਉਹਦੀਆਂ ਕੁਛ ਰਿਲੇਟਿਵ ਵੀ ਸੀਗੇ, ਹਾਂਜੀ, ਉਹ ਸਾਰੇ ਆਏ ਜੀ, ਉਹਨਾਂ ਨੇ ਖਾਧੇ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ। ਕਹਿੰਦੇ ਸਾਨੇ ਜਾਂ ਉਰੇ ਖਾਧੇ ਨੇ ਜਾਂ ਫਿਰ ਕਹਿੰਦੇ ਸੁਨਾਮ ਵੀ ਸਾਨੇ ਸੁਣਿਆ ਬੰਦਾ ਇਸ ਪਕੌੜੇ ਬਣਾਉਣ ਵਾਲਾ।
ਹੂੰ ਤੇ ਸ਼ਾਇਦ ਇਹ ਜਿਹੜੀ ਸੁਨਾਮ ਦੀ ਗੱਲ ਕੀਤੀ, ਉਹ ਵੀ ਇਹਨਾਂ ਦੀ ਦੁਕਾਨ ਸੀ।
ਹਾਂ, ਸ਼ਾਇਦ ਹੋ ਸਕਦੀ ਹੈ ਇਹਨਾਂ ਦੀ ਦੁਕਾਨ ਹੋਵੇ, ਆਪਾਂ ਕਦੇ ਗੱਲ ਤਾਂ ਕਰੀ ਨਹੀਂ ਵਿਚਾਰਿਆਂ ਨਾਲ ਆਪਣੀ।
ਹਾਂ ਹਾਂ
ਇਹਨਾਂ ਦੇ ਫਾਦਰ ਸਾਹਿਬ ਹੁੰਦੇ ਸੀਗੇ ਜਦੋਂ ਪਹਿਲਾਂ ਹੁੰਦੇ ਸੀ ਅਸੀਂ, ਅਤੇ ਹੁਣ ਇਹ ਜ਼ਿਆਦਾ ਡਿਊਟੀ ਦਿੰਦੇ ਉਹਨਾਂ ਦੇ ਫਾਦਰ ਸਾਹਿਬ ਮੈਨੂੰ ਲੱਗਦਾ ਨਹੀਂ ਗੇ।
ਹੂੰ ਹੂੰ ਜੀ, ਅਸੀਂ ਵੀ ਕਹਿੰਦੇ ਕਿ ਛੇਤੀ ਤੁਹਾਡਾ ਆਰਡਰ ਆਵੇ ਤੇ ਤਾਂ ਆਪਣਾ ਸਵਾਦ ਲਵੇ।
ਉਹ ਬਿਲਕੁਲ ਜੀ, ਮੈਂ ਬੱਚੇ ਨੂੰ ਟਿਊਸ਼ਨ ਲੈਣ ਜਾਣਾ ਸੀ, ਮੈਂ ਲੇਟ ਹੋ ਰਿਹਾ, ਮੈਨੂੰ ਇੱਦਾਂ ਵੀ ਚਲੋ ਵੀ ਟਾਈਮ ਨਾਲ ਜੇ ਪਕੌੜਾ ਆ ਜਾਏ ਤਾਂ ਖਾ ਕੇ ਚੱਲ ਜਾਈਏ।
ਜੀ, ਧੰਨਵਾਦ। ਇਹ ਸਨ ਸਾਡੇ ਨਾਲ ਕਸਟਮਰ ਜਿਨ੍ਹਾਂ ਦਾ ਆਖਣਾ ਹੈ ਕਿ ਸਾਨੂੰ ਇਸ ਦਾ ਉਡੀਕ ਕਰਦੇ ਹੋਏ ਤਕਰੀਬਨ ਪੱਚੀ ਤੋਂ ਤੀਹ ਮਿੰਟ ਹੋ ਚੁੱਕੇ ਹਨ। ਇਹਨਾਂ ਦਾ ਆਖਣਾ ਹੈ ਕਿ ਸਾਨੂੰ ਇੰਤਜ਼ਾਰ ਦੇ ਵਿੱਚ ਵੀ ਸਵਾਦ ਆਇਆ, ਕਿਉਂਕਿ ਜਿਹੜੀ ਇੱਕ ਆਈਸਕ੍ਰੀਮ ਦਾ ਪਕੌੜਾ ਖਾਣ ਤੋਂ ਬਾਅਦ ਇੱਕ ਜਿਹੜੀ ਮਜ਼ਾ ਹੈ ਤਾਂ ਉਹ ਜਿਹੜਾ ਇੰਤਜ਼ਾਰ ਨੂੰ ਹੋਰ ਵੀ ਵਧੀਆ ਕਰ ਦਿੰਦਾ ਹੈ। ਨਾਲ ਹੀ ਤੁਹਾਨੂੰ ਦੱਸਣਾ ਚਾਹਾਂਗੇ, ਇਸ ਵੀਰ ਨੇ ਇੱਕ ਦੁਕਾਨ ਦੇ ਉੱਤੇ ਰੂਲ ਰੱਖਿਆ ਹੋਇਆ ਹੈ ਕਿ ਜਿਹੜੇ ਵੀਰ ਨੇ ਇੱਕ ਵਾਰ ਆਰਡਰ ਦਿੱਤਾ ਤਾਂ ਉਸ ਨੂੰ ਦੂਜੀ ਵਾਰ ਆਰਡਰ ਵਾਪਸ ਨਹੀਂ ਹੋਵੇਗਾ। ਰੇਟ ਵੀ ਇਹਨਾਂ ਨੇ ਬਕਾਇਦਾ ਲਿਖੇ ਹੋਏ ਨੇ, ਆਈਸਕ੍ਰੀਮ ਦਾ ਪਕੌੜਾ ਪੰਜਾਹ ਰੁਪਏ ਇੱਕ ਪੀਸ। ਤੇ ਦੂਜੇ ਪਾਸੇ ਜੇ ਵੀਰ ਦੀ ਗੱਲ ਕਰੀ ਜਾਵੇ ਤਾਂ ਇਹਨਾਂ ਦਾ ਆਖਣਾ ਹੈ ਕਿ ਜਿਹੜਾ ਸਾਨੂੰ ਪਕੌੜਿਆਂ ਦਾ ਕੰਮ ਕਰਦੇ ਹੋਏ ਤਕਰੀਬਨ ਪੰਜਾਹ ਸਾਲ ਹੋ ਚੁੱਕੇ ਹਨ, ਪਰ ਉਸ ਤੋਂ ਬਾਅਦ ਜੇ ਆਈਸਕ੍ਰੀਮ ਦੇ ਪਕੌੜਿਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਆਖਣਾ ਸੀ ਕਿ ਸਾਨੂੰ ਵੀਹ ਸਾਲ ਦੇ ਤਕਰੀਬਨ ਇਹ ਕੰਮ ਕਰਦਿਆਂ ਨੂੰ ਹੋ ਚੁੱਕਿਆ ਹੈ ਤੇ ਦੂਰੋਂ ਦਰਾਰੋਂ ਲੋਕ ਇਹਨਾਂ ਦੇ ਜਿਹੜੇ ਆਈਸਕ੍ਰੀਮ ਦੇ ਪਕੌੜਿਆਂ ਦਾ ਟੇਸਟ ਲੈਣ ਲਈ ਉਤਾਵਲੇ ਹਨ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.